ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਨਾ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣਾ ਪ੍ਰਿੰਟਡ ਸ਼ਿਮਰ ਆ। ਆ ਵੇਖੋ, ਸੈਲਫ ਪ੍ਰਿੰਟ ਸ਼ਿਮਰ ਆ ਤੇ ਉਹਦੇ ਤੇ ਨਾ ਘੇਰੇ ਦਾ ਦਬਕਾ ਵਰਕ ਹੋਇਆ ਹੋਇਆ। ਆ ਵੇਖੋ, ਬਹੁਤ ਹੀ ਜ਼ਿਆਦਾ ਸੋਹਣਾ ਤੇ ਸਫਾਈ ਦੇ ਨਾਲ ਦਬਕਾ ਵਰਕ ਘੇਰੇ ਤੇ ਕੀਤਾ ਤੇ ਸਾਰੇ ਸੂਟ ਦੇ ਵਿੱਚ ਬੂਟੀਆਂ ਪਾਈਆਂ ਹੋਈਆਂ ਨੇ। ਸੋ ਇਹ ਹੋ ਗਈ ਸ਼ਰਟ ਤੇ ਆਹ ਵਾਲਾ ਵਰਕ ਆਊਗਾ ਬਾਹਾਂ ਦੇ ਉੱਤੇ ਤੇ ਨਾਲ ਕਰੇਪ ਦੀ ਬਾਟਮ ਆ। ਤੁਸੀਂ ਸਲਵਾਰ ਸੂਟ, ਸ਼ਰਾਰਾ ਕੁਝ ਵੀ ਸਟਿਚ ਕਰਾ ਸਕਦੇ ਹੋ। ਨਾਲ ਸ਼ਿਮਰ ਦਾ ਹੀ ਦੁਪੱਟਾ, ਫੋਰ ਸਾਈਡ ਵਰਕ ਕੀਤਾ ਹੋਇਆ ਦਬਕੇ ਦਾ। ਵੇਖੋ, ਸੈਂਟਰ ਦੇ ਵਿੱਚ ਬੂਟੀਆਂ ਪਾਈਆਂ ਹੋਈਆਂ ਨੇ। ਸੋ ਇਹਦੇ 'ਚ ਆਪਣੇ ਕੋਲ ਇੱਕ ਤਾਂ ਆਹ ਵਾਲਾ ਮੋਰਪੰਖੀਆ ਕਲਰ ਇਹ ਅਵੇਲੇਬਲ ਆ ਤੇ ਇੱਕ ਆ ਵੇਖੋ ਡਾਰਕ ਰਸਟ ਕਲਰ, ਇਦਾਂ ਹੀ ਦੁਪੱਟਾ ਇਹਦਾ, ਤੇ ਇੱਕ ਮਸਟਰਡ ਕਲਰ ਤੇ ਇੱਕ ਹੈਗਾ ਵਾਈਨ ਕਲਰ। ਸੋ ਇਹ ਤਿੰਨ ਸ਼ੇਡ ਅਵੇਲੇਬਲ ਆ। ਲਓ ਜੀ, ਨੈਕਸਟ ਆ ਗਿਆ ਵਾਈਨ ਕਲਰ। ਇਹ ਵੀ ਸ਼ਿਮਰ ਦੇ ਉੱਤੇ ਸੈਲਫ ਪ੍ਰਿੰਟ ਆ ਤੇ ਇਹਦੇ ਦੇਖੋ ਘੇਰੇ ਤੇ ਵਰਕ ਕੀਤਾ ਹੋਇਆ। ਇਹਦੀ ਥੋੜੀ ਜਿਹੀ ਡਿਫਰੈਂਟ ਡਿਜ਼ਾਈਨਿੰਗ ਕੀਤੀ ਹੈ ਘੇਰੇ ਦੀ, ਉਵੇਂ ਦਬਕਾ ਵਰਕ ਹੋਇਆ, ਉਵੇਂ ਬੂਟੀਆਂ ਪਾਈਆਂ ਹੋਈਆਂ ਨੇ ਤੇ ਆਹ ਵਾਲਾ ਵਰਕ ਆਊਗਾ ਇਹਦੀ ਬਾਂਹ ਦੇ ਉੱਤੇ ਤੇ ਨਾਲ ਸੇਮ ਕਰੇਪ ਦੀ ਬਾਟਮ ਆ ਤੇ ਨਾਲ ਸ਼ਿਮਰ ਦਾ ਦੁਪੱਟਾ ਫੋਰ ਸਾਈਡ ਵਰਕ ਵਾਲਾ, ਦਬਕਾ ਵਰਕ ਕੀਤਾ ਹੈ ਫੋਰ ਸਾਈਡ। ਇਹ ਜਿਹੜਾ ਕਲਰ ਆ, ਇਸ ਡਿਜ਼ਾਈਨ ਦੇ ਵਿੱਚ ਸਿਰਫ ਸਿੰਗਲ ਕਲਰ ਹੀ ਅਵੇਲੇਬਲ ਆ। ਲਓ ਜੀ, ਨੈਕਸਟ ਆ ਗਿਆ। ਆ ਵੇਖੋ, ਇਹ ਵੀ ਸ਼ਿਮਰ ਸੈਲਫ ਪ੍ਰਿੰਟ ਦੇ ਉੱਤੇ ਆ ਤੇ ਇਹ ਤੇ ਵੀ ਘੇਰੇ ਤੇ ਡਿਫਰੈਂਟ ਡਿਜ਼ਾਈਨਿੰਗ ਕੀਤੀ ਆ। ਇਹ ਤੇ ਵੀ ਸਾਰਾ ਦਬਕਾ ਵਰਕ ਹੋਇਆ ਹੋਇਆ ਤੇ ਸਾਰੇ ਸੂਟ ਦੇ ਵਿੱਚ ਬੂਟੀਆਂ ਪਾਈਆਂ ਹੋਈਆਂ। ਬਹੁਤ ਸੋਹਣਾ ਬਰਾਊਨ ਕਾਫੀ ਜਿਹਾ ਸ਼ੇਡ ਆ ਇਹ ਤੇ ਆਹ ਵਾਲਾ ਵਰਕ ਇਹਦੀਆਂ ਬਾਹਾਂ ਦੇ ਉੱਤੇ ਆਊਗਾ ਤੇ ਨਾਲ ਇਹਦੇ ਕਰੇਪ ਦੀ ਬਾਟਮ ਆ। ਸੋ ਦੁਪੱਟਾ ਹੈਗਾ ਸ਼ਿਮਰ ਦਾ, ਫੋਰ ਸਾਈਡ ਇਹਦੇ ਵੀ ਬਾਰਡਰ ਬਣਿਆ ਹੋਇਆ, ਦੇਖੋ ਦਬਕਾ ਵਰਕ ਦੇ ਨਾਲ ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਆ। ਤੇ ਇਹਦੇ ਜਿਹੜੇ ਕਲਰ ਆ ਉਹ ਆ ਵੇਖੋ, ਇੱਕ ਹੈਗਾ ਪਰਪਲ, ਨੇਵੀ ਬਲੂ ਪਰਪਲ ਜਿਹੀ ਟੋਨ ਆਉਂਦੀ ਆ ਤੇ ਇੱਕ ਹੈਗਾ ਵਾਈਨ, ਸੇਮ ਇਦਾਂ ਹੀ ਚੁੰਨੀਆਂ ਇਹਨਾਂ ਦੀਆਂ। ਸੋ ਤੁਹਾਨੂੰ ਜਿਹੜਾ ਵੀ ਸੂਟ ਪਸੰਦ ਆ, ਵਰਕ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਦਿਓ, ਆਪਾਂ ਤੁਹਾਨੂੰ ਕੋਰੀਅਰ ਕਰ ਦਾਂਗੇ। ਬਾਕੀ ਤੁਸੀਂ ਸਟੋਰ ਤੇ ਵਿਜ਼ਿਟ ਕਰ ਸਕਦੇ ਹੋ। ਹੋਰ ਵੀ ਬਹੁਤ ਸੋਹਣੇ ਸੋਹਣੇ ਡਿਜ਼ਾਈਨਿੰਗ ਆਪਣੇ ਸਟੋਰ ਤੇ ਅਵੇਲੇਬਲ ਆ। ਹੈਂਡ ਵਰਕ ਦੇ ਸੂਟ ਸਪੈਸ਼ਲੀ ਆਪਾਂ ਜਿਹੜੇ ਵਿਆਹਾਂ ਤੇ ਪਾਉਣ ਲਈ ਰੈਡੀ ਕੀਤੇ ਆ। ਸੋ ਫਾਨੋ ਸਟਾਈਲ ਮੁੱਲਾਂਪੁਰ ਲਿਖ ਕੇ ਸਰਚ ਕਰੋਗੇ, ਤੁਹਾਨੂੰ ਸਟੋਰ ਦੀ ਪ੍ਰੋਪਰ ਲੋਕੇਸ਼ਨ ਮਿਲ ਜੂਗੀ। ਆਪਾਂ ਇੰਟਰਨੈਸ਼ਨਲ ਵੀ ਕੋਰੀਅਰ ਕਰਦੇ ਆ। ਜੇ ਤੁਹਾਡਾ ਬਿੱਲ ਚਾਲੀ ਹਜ਼ਾਰ ਤੋਂ ਵੱਧ ਬਣਦਾ ਤਾਂ ਸ਼ਿਪਿੰਗ ਤੁਹਾਨੂੰ ਬਿਲਕੁਲ ਫ੍ਰੀ ਕਰਾਂਗੇ। ਸੋ ਬਲਕ ਸੂਟ ਦੇਖਣ ਲਈ ਤੁਸੀਂ ਵੀਡੀਓ ਕਾਲ ਕਰ ਸਕਦੇ ਹੋ। ਇੰਡੀਆ ਦੇ ਟਾਈਮ ਦੇ ਹਿਸਾਬ ਨਾਲ ਸਵੇਰ ਸਾਢੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ। ਸੂਟ ਤੁਸੀਂ ਸਟਿਚ ਕਰਾ ਕੇ ਵੀ ਲੈ ਸਕਦੇ ਹੋ, ਅਨਸਟਿਚ ਵੀ। ਸੋ ਇਦਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ ਆਪਣਾ ਇੰਸਟਾਗ੍ਰਾਮ ਪੇਜ ਜ਼ਰੂਰ ਫੋਲੋ ਕਰ ਲਓ।